ਔਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਵੰਜਾ ਹੁਕਮ ਚੋਂ ਇੱਕ ਹੁਕਮ ਵੀ ਹੈ ਕਿ ਰਾਜਨੀਤੀ ਬਾਰੇ ਜਾਣਕਾਰੀ ਲੈਣਾ। ਔਰ ਰਾਜਨੀਤੀ ਇੱਕ ਐਸਾ ਸ਼ੋਬਾ ਹੈ ਜਿਹੜੀ ਜ਼ਿੰਦਗੀ ਦੇ ਹਰ ਪਲ ਤੇ ਤੁਹਾਡੇ ਤੇ ਅਸਰਅੰਦਾਜ਼ ਹੁੰਦੀ ਹੈ। ਆਹ ਤੁਹਾਡੇ ਮਾਈਕ ਦਾ ਕੀ ਕੀਮਤ ਹੋਊਗੀ, ਇਹ ਰਾਜਨੀਤੀ ਡਿਸਾਈਡ ਕਰਦੀ ਹੈ। ਦਵਾਈ ਤੁਹਾਨੂੰ ਕਿਸ ਤਰ੍ਹਾਂ ਮਿਲਣੀ ਹੈ, ਰਾਜਨੀਤੀ ਡਿਸਾਈਡ ਕਰਦੀ ਹੈ। ਪੜ੍ਹਾਈ ਤੁਹਾਡੀ ਕਿਸ ਤਰ੍ਹਾਂ ਦੀ ਹੋਊਗੀ, ਰਾਜਨੀਤੀ ਡਿਸਾਈਡ ਕਰਦੀ ਹੈ। ਕੱਪੜੇ ਤੁਹਾਡੇ ਸਸਤੇ ਹੋਣਗੇ, ਮਹਿੰਗੇ ਹੋਣਗੇ, ਰਾਜਨੀਤੀ ਡਿਸਾਈਡ ਕਰਦੀ ਹੈ। ਕੀ ਭਾਅ ਹੋਊਗਾ ਉਹਨਾਂ ਦਾ, ਤੁਹਾਡਾ ਜਿਹੜਾ ਪੈਨ ਟੰਗਿਆ ਇਹਦਾ ਇਹ ਤੇ ਕਿੰਨਾ ਟੈਕਸ ਲੱਗੇ, ਰਾਜਨੀਤੀ ਡਿਸਾਈਡ ਕਰਦੀ ਹੈ। ਸਭ ਕੁਝ ਰਾਜਨੀਤੀ ਡਿਸਾਈਡ ਕਰਦੀ ਹੈ। ਲੇਕਿਨ ਕਿਸੇ ਮਾੜੀ ਸੋਚ ਵਾਲੇ ਅਹ, ਕਿਸੇ ਸੰਸਥਾ ਨੇ, ਕਿਸੇ ਬੰਦੇ ਨੇ ਇਹ ਪ੍ਰਚਾਰਤਾ ਵੀ ਰਾਜਨੀਤੀ ਚੰਗੇ ਬੰਦਿਆਂ ਦਾ ਕੰਮ ਨਹੀਂ ਹੈ, ਤਾਂ ਕਿ ਚੰਗੇ ਬੰਦੇ ਆਉਣ ਹੀ ਨਾ ਇਹ 'ਚ। ਜੇ ਰਾਜਨੀਤੀ ਚੰਗੇ ਬੰਦੇ ਹੋਣਗੇ ਤਾਂ ਸਾਡੇ ਅ, ਦੇਸ਼ ਤਕੜਾ ਹੋਊਗਾ, ਸਾਡਾ ਪੰਜਾਬ ਤਕੜਾ ਹੋਊਗਾ। ਸੋ ਬੱਚਿਆਂ ਨੂੰ ਰਾਜਨੀਤੀ ਦੇ ਵਿੱਚ ਇੰਟਰਸਟ ਪੈਦਾ ਕਰਨ ਦੇ ਲਈ, ਔਰ ਅੱਜ ਦਾ ਦਿਨ ਤਾਂ ਫ- ਵੈਸੇ ਵੀ ਵਿਸ਼ੇਸ਼ ਦਿਨ ਹੈ, ਜਿਸੇ ਇੱਕ ਪਾਸੇ ਆਪਾਂ ਅ, ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ, ਜਿਨ੍ਹਾਂ ਨੇ ਸਾਰੀ ਲੋਕਾਈ ਦੇ ਉੱਪਰ ਆਪਣੀ ਕੁਰਬਾਨੀ ਦੇ ਨਾਲ ਇੱਕ ਕੰਪੈਸ਼ਨ ਦੇ ਵਿੱਚੋਂ ਕਦੇ ਜਿਹੜਾ ਨਿਕਲਦਾ ਹੈ, ਉਹ ਦੱਸਿਆ, ਕੋ ਐਗਜ਼ਿਸਟੈਂਸ ਦਾ ਮੈਸੇਜ ਦਿੱਤਾ। ਦੂਜੇ ਪਾਸੇ ਅੱਜ ਸਾਡਾ ਕਨਸਟੀਟਿਊਸ਼ਨ ਦਾ ਡੇ ਵੀ ਹੈ। ਇਸ ਦਿਨ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਕਨਸਟੀਟਿਊਸ਼ਨ ਨੂੰ ਅਡਾਪਟ ਕੀਤਾ ਗਿਆ ਸੀ। ਔਰ ਕਨਸਟੀਟਿਊਸ਼ਨ ਕੋਈ ਮਾਮੂਲੀ ਚੀਜ਼ ਨਹੀਂ ਹੈ। ਕਨਸਟੀਟਿਊਸ਼ਨ ਉਹ ਸ਼ਬਦ ਨੇ ਜਿਹੜੇ ਡੇਢ ਕਰੋੜ, ਡੇਢ ਸੌ ਕਰੋੜ ਦੀ ਆਬਾਦੀ ਨੂੰ ਇੱਕ ਸੂਤਰ 'ਚ ਪਰੋ ਕੇ ਰੱਖਦੇ ਆ। ਤੁਸੀਂ ਦੇਖੋ, ਅ, ਜੰਮੂ ਕਸ਼ਮੀਰ ਤੋਂ ਲੈ ਕੇ ਜੇ ਆਪਾਂ ਕੰਨਿਆ ਕੁਮਾਰੀ ਤੱਕ ਜਾਂਦੇ ਤੇ ਬੰਦਿਆਂ ਦੇ ਰੰਗ ਹੀ ਬਦਲ ਜਾਂਦੇ ਆ, ਭਾਸ਼ਾਵਾਂ ਬਦਲ ਜਾਂਦੀਆਂ, ਕਲਚਰ ਬਦਲ ਜਾਂਦਾ, ਖਾਣ ਪੀਣ ਬਦਲ ਜਾਂਦਾ, ਸਭ ਕੁਝ ਬਦਲ ਜਾਂਦਾ। ਭਾਵੇਂ ਇੱਧਰ ਪੰਜਾਬ ਤੋਂ ਲੈ ਕੇ ਤੁਸੀਂ ਇੱਧਰ ਅਸਾਮ ਤੱਕ ਚੱਲ ਜਾਓ, ਸਭ ਕੁਝ। ਇੰਨੇ ਵਿਭਿੰਨਤਾ ਵਾਲੇ ਦੇਸ਼ ਨੂੰ ਇੱਕ ਸੂਤਰ 'ਚ ਬੰਨ੍ਹ ਕੇ ਰੱਖਦਾ ਸਾਡਾ ਕਨਸਟੀਟਿਊਸ਼ਨ। ਸੋ ਕਨਸਟੀਟਿਊਸ਼ਨ ਬਾਰੇ ਅਵੇਅਰ ਜਿਹੜੇ ਸਾਡੇ ਬੱਚਿਆਂ ਨੂੰ ਕਰਨਾ, ਜਾਗਰੂਕਤਾ ਪੈਦਾ ਕਰਨੀ, ਕਨਸਟੀਟਿਊਸ਼ਨ ਬਾਰੇ ਅ, ਉਹਦੀ ਇੰਪੋਰਟੈਂਸ ਦੱਸਣਾ, ਸੋ ਅੱਜ ਦਾ ਦਿਨ ਇਸ ਕਰਕੇ ਚੁਣਿਆ ਗਿਆ ਸੀ। ਸੋ ਸਰਕਾਰ ਆਪਣਾ ਕੰਮ ਕਰ ਰਹੀ ਹੈ ਕਿ ਆਉਣ ਵਾਲੀ ਪੀੜ੍ਹੀਆਂ ਨੂੰ ਚੰਗੇਰੇ ਭਵਿੱਖ ਲਈ ਤਿਆਰ ਕਰਨਾ।